ਸ਼ਲੋਕ।
ਸ਼ਲੋਕ ਅਖੀਰਲਾ ਉਹ ਬਚਨ, ਸ਼ਲੋਕ ਦੇ ਅਰਥ ਹਨ ਉਹ ਬਚਨ ਜਿਨ੍ਹਾਂ ਦੁਆਰਾ ਸਵੈ ਸਰੂਪ ਰੂਪੀ ਲੋਕ ਦੀ ਪ੍ਰਾਪਤੀ ਹੋ ਜਾਏ, ਅਥਵਾ ਛੰਦ ਦਾ ਨਾਮ ਹੈ। ਇੱਥੇ ਸੱਚੇ ਪਾਤਸ਼ਾਹ ਜਪਜੀ ਸਾਹਿਬ ਪੂਰਾ ਕਰ ਰਹੇ ਨੇ ਸੱਚੇ ਸਤਿਗੁਰੂ ਜੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਪੌਣ ਜਿਹੜੀ ਹਵਾ ਹੈ ਗੁਰੂ ਹੈ, ਕਿਉਂਕਿ ਸਵਾਸਾਂ ਦੁਆਰਾ ਹੀ ਅੰਦਰ ਸ਼ਬਦ ਉਪਦੇਸ਼ ਪਹੁੰਚਦਾ ਤੇ ਸਵਾਸਾਂ ਕਰਕੇ ਮਨੁੱਖ ਜਿਉਂਦਾ ਜਾਗਦਾ, ਇਸ ਕਰਕੇ ਪੌਣ ਗੁਰੂ ਹੈ ਤੇ ਪਾਣੀ ਜਿਹੜਾ ਪਿਤਾ ਰੂਪ ਹੈ।
ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ।
ਮਾਤਾ ਧਰਤ ਮਹਤ ਮਹਾਨ ਜਿਹੜੀ ਧਰਤੀ ਹੈ ਮਾਤਾ ਹੈ। ਦਿਨ ਤੇ ਰਾਤ ਦੋਏ ਦਾਈ ਤੇ ਦਾਇਆ, ਦਾਈ ਦਿਨੇ ਖਿਡਾਉਂਦੀ ਹੈ ਬੱਚੇ ਨੂੰ, ਸੋ ਦਾਇਆ ਜਿਹੜਾ ਦਾਈ ਰਾਤ ਨੂੰ ਸਵਾਲਦੀ ਹੈ ਤੇ ਦਾਇਆ ਜਿਹੜਾ ਉਹ ਦਿਨੇ ਖਿਡਾਉਂਦਾ ਬੱਚਿਆਂ ਨੂੰ। ਇਸ ਪ੍ਰਕਾਰ ਜਿਹੜਾ ਦਿਨ ਹੈ ਉਹ ਦਾਇਆ ਹੈ, ਰਾਤ ਦਾਈ ਦੀ ਨਿਆਈ ਹੈ। ਸੋ ਇਹਨਾਂ ਦੇ ਹੱਥਾਂ ਵਿੱਚ ਸਾਰਾ ਜਗਤ ਜਿਹੜਾ ਖੇਡਦਾ ਪਿਆ ਹੈ।
ਚੰਗਿਆਈਆ ਬੁਰਿਆਈਆ।
ਫਿਰ ਤੋਂ ਮੁੜ ਤੋਂ ਪੜਿਓ ਜੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਇਸੇ ਪ੍ਰਕਾਰ ਦਾਨੇ ਮਹਾਂਪੁਰਸ਼ਾਂ ਨੇ ਅਰਥ ਵੀ ਕੀਤਾ ਭਈ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਵਨ ਗੁਰੂ, ਗੁਰੂ ਮਹਾਰਾਜ ਪਵਨ ਹਵਾ ਦੀ ਨਿਆਈ ਨਿਰਲੇਪ ਹਨ ਸੱਚੇ ਸਤਿਗੁਰੂ ਜੀ, ਔਰ ਇਸੇ ਪ੍ਰਕਾਰ ਪਾਣੀ ਦੀ ਨਿਆਈ ਸੱਚੇ ਪਾਤਸ਼ਾਹ ਜੀ ਨਿਰਮਲ ਹਨ। ਜਿਉ ਪਾਣੀ ਮੈਲ ਹਰੇ, ਪਾਣੀ ਸਭਨਾਂ ਦੀ ਮੈਲ ਦੂਰ ਕਰਦਾ ਪਰ ਆਪ ਮੈਲ ਤੋਂ ਰਹਿਤ ਰਹਿੰਦਾ। ਸਾਇੰਸਦਾਨਾਂ ਵੀ ਸਿੱਧ ਕਰਦਾ ਵੀ ਪਾਣੀ ਨੂੰ ਮੈਲ ਨਹੀਂ ਲੱਗਦੀ, ਵਿੱਚ ਮੈਲ ਪ੍ਰਤੀਤ ਹੁੰਦੀ ਦਿਖਾਈ ਦਿੰਦੀ ਹੈ ਪਰ ਪਾਣੀ ਨੂੰ ਨਹੀਂ ਚੰਬੜਦੀ, ਵੱਖਰੀ ਕੀਤੀ ਜਾ ਸਕਦੀ ਹੈ ਛਾਣ ਕਰਕੇ ਫਿਲਟਰ ਰਾਹੀਂ। ਇਸ ਪ੍ਰਕਾਰ ਪਾਣੀ ਜਿਹੜਾ ਉਹ ਨਿਰਮਲ ਮੰਨਿਆ ਹੈ। ਇਉਂ ਸਤਿਗੁਰੂ ਮਹਾਰਾਜ ਨਿਰਮਲਤਾ ਸਹਿਤ ਹਨ ਪਾਣੀ ਦੀ ਨਿਆਈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਪਿਤਾ ਦੀ ਨਿਆਈ ਵੀ ਹਨ। ਜਿਵੇਂ ਪਿਤਾ ਅਨੇਕ ਪ੍ਰਕਾਰ ਦੀਆਂ ਚੀਜ਼ਾਂ ਲਿਆ ਕੇ ਪੁੱਤਰਾਂ ਨੂੰ ਦਿੰਦਾ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ। ਇਸੇ ਤਰ੍ਹਾਂ ਸਤਿਗੁਰੂ ਜੀ ਮਾਤਾ ਦੀ ਨਿਆਈ ਵੀ ਹਨ, ਪ੍ਰਤਪਾਲਾ ਕਰਨ ਵਾਲੇ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਹੱਤ ਮਹਾਨਤਾ ਸਹਿਤ ਹਨ। ਬਹੁਤ ਵੱਡਾ ਮਹੱਤਵ ਹੈ ਸਤਿਗੁਰਾਂ ਦਾ। ਧਰਤੀ ਦੀ ਨਿਆਈ ਸੱਚੇ ਪਾਤਸ਼ਾਹ ਜੀ ਖਿਮਾ ਦਾ ਗੁਣ ਹੈ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ।
ਦਿਨ ਤੇ ਰਾਤ ਦਾਈ ਤੇ ਦਾਇਆ ਹਨ, ਇਹਨਾਂ ਦੀ ਗੋਦ ਵਿੱਚ ਚੜਿਆ ਹੋਇਆ ਸਾਰਾ ਜਗਤ ਖੇਡ ਰਿਹਾ, ਸੰਸਾਰ ਦੀ ਖੇਡ ਚੱਲ ਰਹੀ ਆ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ।
ਚੰਗਿਆਈਆਂ ਤੇ ਬੁਰਿਆਈਆਂ ਜੀਵ ਕਰ ਰਹੇ ਨੇ। ਧਰਮ ਰਾਜ ਵਾਹਿਗੁਰੂ ਦੀ ਹਜ਼ੂਰੀ 'ਚ ਬੈਠਾ ਇਹਨਾਂ ਦੀਆਂ ਬੁਰਿਆਈਆਂ ਚੰਗਿਆਈਆਂ ਨੂੰ ਵਾਚਦਾ ਹੈ, ਨਿਰਣਾ ਕਰਦਾ, ਵਿਚਾਰਦਾ ਹੈ।
ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ।
ਆਪੋ ਆਪਣੇ ਕਰਮਾਂ ਦੇ ਹਿਸਾਬ ਨਾਲ ਕੋਈ ਰੱਬ ਦੇ ਨੇੜੇ ਹੋ ਜਾਂਦਾ ਨਿਸ਼ਕਾਮ ਕਰਮਾਂ ਕਰਕੇ, ਕੋਈ ਸਕਾਮ ਕਰਮਾਂ ਕਰਕੇ ਦੂਰ ਹੀ ਰਹਿੰਦਾ। ਕਦੇ ਸੁਰਗ ਚਲਾ ਗਿਆ, ਕਦੇ ਅਮੀਰਾਂ ਦੇ ਘਰ ਜਨਮ ਹੋ ਗਿਆ, ਕਦੇ ਪਾਪਾਂ ਕਰਕੇ ਫਿਰ ਨਰਕਾਂ 'ਚ ਪੈ ਗਿਆ, ਜੂਨਾਂ 'ਚ ਪੈ ਗਿਆ। ਇਸੇ ਪ੍ਰਕਾਰ ਜਿਹੜੇ ਬੁਰੇ ਕਰਮ ਕਰਨ ਵਾਲੇ ਆ, ਉਹ ਆਪਣੇ ਬੁਰਿਆਂ ਕਰਮਾਂ ਕਰਕੇ ਰੱਬ ਤੋਂ ਵੀ ਦੂਰ, ਸੁੱਖਾਂ ਤੋਂ ਵੀ ਦੂਰ ਰਹਿੰਦੇ ਹਨ। ਇਉਂ ਆਪੋ ਆਪਣੇ ਕਰਮਾਂ ਦੇ ਲਿਹਾਜ਼ ਨਾਲ ਇਹਨਾਂ ਦਾ ਨਿਬੇੜਾ ਹੁੰਦਾ, ਫਲ ਮਿਲਦਾ। ਇੱਕ ਤਾਂ ਕੇ ਦਾ ਮਤਲਬ ਕੋਈ ਤਾਂ ਨੇੜੇ ਹੋ ਜਾਂਦੇ ਹਨ ਪਰਮਾਤਮਾ ਦੇ ਆਪਣੇ ਨਿਸ਼ਕਾਮ ਕਰਮਾਂ ਕਰਕੇ, ਕੁਝ ਬੁਰੇ ਤੇ ਸਕਾਮ ਕਰਮਾਂ ਕਰਕੇ ਰੱਬ ਤੋਂ ਦੂਰ ਰਹਿ ਜਾਂਦੇ ਹਨ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਅਖੀਰ ਸਤਿਗੁਰੂ ਜੀ ਸਿੱਧ ਕਰਦੇ ਹਨ ਕਿ ਸਭ ਤੋਂ ਸ਼੍ਰੋਮਣੀ ਕਰਮ ਜਿਹੜਾ ਹੈ ਉਹ ਹੈ ਨਾਮ ਜਪਣਾ। ਸੋ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ, ਆਪਣੀ ਮਨ ਬਿਰਤੀ ਨੂੰ ਇਕਾਗਰ ਕਰਕੇ ਜਪਿਆ, ਵਾਹਿਗੁਰੂ ਦਾ ਧਿਆਨ ਧਰ ਕੇ, ਉਹ ਮਸ਼ੱਕਤ ਦਾ, ਫਾਰਸੀ ਦਾ ਸ਼ਬਦ ਹੈ ਮਸ਼ੱਕਤ, ਮਸ਼ੱਕਤ ਤੋਂ ਮਤਲਬ ਹੈ ਮਿਹਨਤ, ਕਰੜੀ ਘਾਲ ਕਮਾਈ ਜੋਧਰ ਕਰਕੇ ਤੇ ਉਹ ਘਾਲਣਾ ਘਾਲ ਕੇ ਗਏ ਹਨ ਪਰਲੋਕ ਨੂੰ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਉਹ ਮੁਖ ਉਜਲੇ ਹੋਏ ਜਹਾਨ ਵਿੱਚ ਵੀ ਤੇ ਪਰਲੋਕ ਵਿੱਚ ਵੀ, ਉਹਨਾਂ ਨੂੰ ਦਰਗਾਹ ਵਿੱਚ ਵੀ ਉਜਲਤਾਈ ਦੇ ਸਹਿਤ ਸੇਵਕ ਦਰਗਹਿ ਸੁਰਖਰੂ ਵੇ ਮੁਖ ਮੁਖ ਕਾਲਾ, ਭਾਈ ਗੁਰਦਾਸ ਜੀ ਨੇ ਲਿਖਿਆ। ਉਹ ਦਰਗਾਹ ਅੰਦਰ ਵੀ ਸੁਰਖ ਰੂਪ ਹੋ ਕੇ ਸੋ ਚੜ੍ਹਦੀ ਕਲਾ ਦੇ ਸਹਿਤ ਸਤਿਕਾਰ ਸਹਿਤ ਪਹੁੰਚਦੇ ਆ, ਤੇ ਜਿਹੜੇ ਬੇਮੁਖ ਆ ਉਹਨਾਂ ਦਾ ਮੂੰਹ ਕਾਲਾ ਹੁੰਦਾ, ਉੱਥੇ ਕਰਮ ਪਛਾਣੇ ਜਾਂਦੇ, ਸਾਹਮਣੇ ਆ ਜਾਂਦੇ ਸਾਰੇ ਵੀ ਆਹ ਕਰਮ ਤਾਂ ਕੀਤੇ ਆ। ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਮੁਖ ਉਜਲੇ ਹੋਏ, ਪਰ ਉਹਨਾਂ ਗੁਰਮੁਖ ਪਿਆਰਿਆਂ ਦੇ ਜਿਨ੍ਹਾਂ ਨੇ ਸੰਗਤ ਕੀਤੀ, ਭਾਵਨਾ ਰੱਖੀ, ਸੇਵਾ ਕੀਤੀ, ਉਹ ਕਿੰਨੀ ਦੁਨੀਆ ਨਾਲ ਉਹਨਾਂ ਦੇ ਹੋਰ ਛੁੱਟ ਗਈ। ਐਸਾ ਨਾਮ ਹੈ ਗੁਰਮੁਖ ਕੋਟ ਉਧਾਰਦਾ ਦੇ ਨਾਮ ਹੈ ਇੱਕ ਕਣੀ, ਜੋ ਮਨ ਚਿਤ ਇੱਕ ਅਰਾਧ ਦੇ ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਅਣਗਿਣਤ ਕਰੋੜਾਂ ਲੋਕ ਉਹਨਾਂ ਦੇ ਨਾਮ ਦੀ ਕਮਾਈ ਨੂੰ ਭੋਗਦੇ ਭੁੰਚਦੇ ਫਲ ਪ੍ਰਾਪਤ ਕਰਦੇ ਆ। ਜੇ ਇੱਕ ਵੀ ਸੰਤ ਰੱਬ ਦਾ ਪਿਆਰਾ ਪੈਦਾ ਹੋ ਜਾਏ ਧਰਤੀ ਤੇ, ਸੋ ਪਰ ਭਾਗਾਂ ਨਾਲ ਜਦੋਂ ਜੀਆਂ ਦੇ ਸ੍ਰਿਸ਼ਟੀ ਦੇ ਕਰਮ ਜਾਗਣ ਤਾਂ ਕੋਈ ਰੱਬ ਦਾ ਪਿਆਰਾ ਸਮਾਤ ਲੋਕ ਤੇ ਆਉਂਦਾ। ਸੋ ਜਿਨ੍ਹਾਂ ਨੇ 24 ਘੰਟੇ ਅੱਠੇ ਪਹਿਰ ਸਾਰਾ ਜੀਵਨ ਨਾਮ ਵਿੱਚ ਲਾਇਆ, ਬੰਦਗੀ ਚ ਲਾਇਆ, ਉਹ ਮੁਸ਼ੱਕਤਾਂ ਘਾਲ ਕੇ ਮਿਹਨਤਾਂ ਕਮਾਈਆਂ ਕਰਕੇ ਗਏ ਹਨ ਸੰਤ ਮਹਾਂਪੁਰਸ਼। ਉਹਨਾਂ ਦੀ ਮੁੱਖ ਜਿਹੜੇ ਦਰਗਾਹ ਵਿੱਚ ਵੀ ਜੁਲੇ ਹੋਏ, ਇਸ ਦੁਨੀਆ ਤੇ ਵੀ ਸਤਿਕਾਰ ਹੈ, ਸ਼ੋਭਾ ਹੋ ਰਹੀ ਹੈ। ਧਰੂ ਤੇ ਪ੍ਰਹਿਲਾਦ ਜੀ, ਕਬੀਰ ਜੀ, ਨਾਮਦੇਵ ਜੀ, ਸੈਣ ਜੀ, ਰਵਿਦਾਸ ਜੀ, ਸੰਤ ਅਤਰ ਸਿੰਘ ਸਾਹਿਬ, ਸੰਤ ਕਰਮ ਸਿੰਘ ਸਾਹਿਬ ਹੋਤੀ ਵਾਲੇ, ਸੰਤ ਈਸ਼ਰ ਸਿੰਘ ਸਾਹਿਬ ਮਹਾਰਾਜ ਆਪਣਾ ਰਾੜਾ ਸਾਹਿਬ ਵਾਲੇ, ਇਉਂ ਆਪਣੇ ਟਕਸਾਲ ਦੇ ਮੁਖੀ ਮਹਾਂਪੁਰਸ਼, ਇਉਂ ਉੱਚ ਕੋਟੀ ਦੇ ਜਿਹੜੇ ਮਹਾਤਮਾ ਹਨ, ਜਿਨ੍ਹਾਂ ਦੀ ਐਸੀ ਅਵਸਥਾ ਸੀ, ਉਹ ਮਿਹਨਤਾਂ ਮਸ਼ੱਕਤਾਂ ਨਾਮ ਦੀ ਘਾਲਣਾ ਘਾਲ ਕੇ ਗਏ ਹਨ। ਉਹਨਾਂ ਦੇ ਮੁਖ ਸਦਾ ਵਾਸਤੇ ਦੁਨੀਆ ਵਿੱਚ ਵੀ ਉੱਜਲ ਹਨ, ਬਰਸੀਆਂ ਮਨਾਈਆਂ ਜਾਂਦੀਆਂ। ਅੱਜ ਵੀ ਉਹਨਾਂ ਦਾ ਯਾਦ ਕਰ ਕਰਕੇ ਉਹਨਾਂ ਦੇ ਜੀਵਨ ਨੂੰ ਰੌਸ਼ਨ ਮਨਾਰਾ ਸਮਝ ਕੇ ਲੋਕ ਉਹਨਾਂ ਦੇ ਜੀਵਨ ਤੋਂ ਜਿਹੜਾ ਰਸਤਾ ਪ੍ਰਾਪਤ ਕਰ ਰਿਹਾ, ਨਵਾਈ ਪ੍ਰਾਪਤ ਕਰਕੇ ਅੱਜ ਵੀ ਸਤਿਪੁਰਸ਼ਾਂ ਦੇ ਬਚਨਾਂ ਨੂੰ ਸੁਣ ਸੁਣ ਕੇ ਟੇਪਾਂ ਰਾਹੀਂ ਔਰ ਜੀਵਨ ਨੂੰ ਪੜ੍ਹ ਪੜ੍ਹ ਕੇ ਉਹਨਾਂ ਦੇ ਬਚਨਾਂ ਤੋਂ ਸੇਧ ਪ੍ਰਾਪਤ ਕਰਕੇ ਅੱਜ ਵੀ ਦੁਨੀਆ ਲਾਭ ਲੈ ਰਹੀ ਹੈ ਔਰ ਕਿੰਨੀ ਦੁਨੀਆ ਦੀ ਸੰਗਤ ਕਰਕੇ ਹੋਰ ਵੀ ਛੁੱਟ ਗਈ ਹੋਵੇਗੀ ਦਰਗਾਹ 'ਚ। ਇਸ ਪ੍ਰਕਾਰ ਸੱਚੇ ਪਾਤਸ਼ਾਹ ਨੇ ਇਸ ਜਪਜੀ ਸਾਹਿਬ ਦੀਆਂ ਅਖੀਰਲੀਆਂ ਪੌੜੀਆਂ 'ਚ ਇਉਂ ਜਿਹੜੀ ਆਤਮਿਕ ਉੱਚੀ ਅਵਸਥਾ ਹੈ ਉਹਦੇ ਵੱਖਰੇ ਵੱਖਰੇ ਖੰਡ ਬਿਆਨ ਕਰਕੇ ਤੇ ਕਿਸ ਤਰ੍ਹਾਂ ਮਿਲਾਪ ਹੁੰਦਾ ਅਕਾਲ ਪੁਰਖ ਦਾ, ਕਿਸ ਅਵਸਥਾ 'ਚ ਭਗਤ ਖੇਡਦੇ ਹਨ, ਇਹ ਜ਼ਿਕਰ ਕਰਕੇ ਅਖੀਰ ਸ਼ਲੋਕ ਦੇ ਅੰਦਰ ਸੱਚੇ ਪਾਤਸ਼ਾਹ ਨੇ ਨਿਰਣਾ ਕੀਤਾ ਹੈ ਕਿ ਜਿਨ੍ਹਾਂ ਨੇ ਭਾਈ ਨਾਮ ਦੀ ਕਮਾਈ ਕੀਤੀ ਹੈ ਉਹ ਇਸ ਪ੍ਰਕਾਰ ਸਤਿਕਾਰ ਦੇ ਸਹਿਤ ਦਰਗਾਹ ਵੀ ਜਾਂਦੇ, ਇਸ ਦੁਨੀਆ 'ਚ ਵੀ ਮਾਣ ਹੁੰਦਾ ਹੈ। ਕਿੰਨੀ ਦੁਨੀਆ ਉਹਨਾਂ ਦੀ ਸੰਗਤ ਦੁਆਰਾ ਸੇਵਾ ਕਰਕੇ ਸਤਿਕਾਰ ਕਰਕੇ ਮਹਾਰਾਜ ਨੇ ਇੱਥੋਂ ਤੱਕ ਬਚਨ ਕੀਤੇ ਆ ਬਾਣੀ 'ਚ ਵੀ ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਜੇ ਕੋਈ ਜੀਉ ਕਰਕੇ ਸਤਿਕਾਰ ਦੇਵੇ, ਆਓ ਸੰਤ ਜੀ ਭਾਵਨਾ ਨਾਲ ਸਤਿਕਾਰ ਕਰੇ ਮਨੋਂ, ਤਾਂ ਉਹਨਾਂ ਲੋਕਾਂ ਨੂੰ ਜਮਾਂ ਵੱਲੋਂ ਤਲਬ ਨਹੀਂ ਹੋਵੇਗੀ, ਪੁੱਛਗਿੱਛ ਨਹੀਂ ਹੋਏਗੀ, ਛੁੱਟ ਜਾਣਗੇ। ਇਸ ਪ੍ਰਕਾਰ ਦਾ ਨਾਮ ਹੈ ਵਾਹਿਗੁਰੂ ਦਾ। ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾਮ। ਇਸ ਪ੍ਰਕਾਰ ਸੱਚੇ ਪਾਤਸ਼ਾਹ ਨੇ ਨਾਮ ਦੀ ਮਹਿਮਾ ਕੀਤੀ ਹੈ। ਦਾਸ ਪਾਸੋਂ ਇਹ ਜਿੰਨੀ ਕੁ ਕਥਾ ਸਤਿਗੁਰੂ ਮਹਾਰਾਜ ਨੇ ਕਰਾਈ ਹੈ ਜਪਜੀ ਸਾਹਿਬ ਦੀ, ਭਾਈ ਸਾਹਿਬ ਜੰਗਬੀਰ ਸਿੰਘ ਜੀ ਆਰੰਭ ਕਰ ਗਏ ਸੀ, ਅੱਜ ਜਪਜੀ ਸਾਹਿਬ ਦੀ ਕਥਾ ਸੰਪੂਰਨ ਹੋਈ ਹੈ। ਸਿੰਘਾਂ ਨਾਲ ਸਲਾਹ ਕਰਕੇ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਤਾਈਂ ਜਿਹੜੇ ਆ ਕੇ ਸਿੱਖ ਮਿਲੇ ਔਰ ਵੱਖਰੇ ਵੱਖਰੇ ਉਹਨਾਂ ਨੇ ਪ੍ਰਸ਼ਨ ਕੀਤੇ, ਵੱਖਰੀ ਵੱਖਰੀ ਅਵਸਥਾ ਜਾਣ ਕੇ ਅਧਿਕਾਰੀ ਸਮਝ ਕੇ ਉਪਦੇਸ਼ ਦਿੱਤਾ ਸਤਿਗੁਰੂ ਅਰਜਨ ਦੇਵ ਮਹਾਰਾਜ ਨੇ। ਉਹ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਕਵੀ ਭਾਈ ਸੰਤੋਖ ਸਿੰਘ ਜੀ ਨੇ ਬੜੀ ਰੌਚਕ ਕਥਾ ਲਿਖੀ ਹੈ। ਖਿਆਲ ਹੈ ਕਿ ਉਹ ਕਥਾ ਆਰੰਭ ਕਰਕੇ ਸਿੱਖਾਂ ਦੇ ਪ੍ਰਸੰਗ ਸੁਣਾਏ ਜਾਣਗੇ। ਹਾਂਜੀ।
ਜਿਨੀ ਨਾਮ ਧਿਆਇਆ ਗਏ ਮਸਕਤ
ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ।
ਲਈ ਮਹੱਲਾ।